ਮੇਲੇ ਦੀ ਜਿਹੜਾ ਅੱਜ ਸ਼ੁਰੂਆਤ ਹੈ?
ਕਿਸ ਤਰ੍ਹਾਂ ਦੇਖਦੇ ਹੋ ਸਰ? ਦੋ ਸਭ ਤੋਂ ਵੱਡਾ ਮੇਲਾ ਮੰਨਿਆ ਜਾਂਦਾ, ਕਿੱਥੇ ਦੇਖਦੇ ਹੋ?
ਕਿਸਾਨ ਮੇਲੇ।
ਵੇਖੋ ਜੀ, ਸਾਰਿਆਂ ਨਾਲੋਂ ਵੱਡੀ ਖੁਸ਼ੀ, ਸਾਰੇ ਭਾਈਚਾਰੇ ਨੂੰ, ਸਾਰੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ ਕਿ ਸਾਡੇ ਜਿਹੜਾ ਮੁੱਖ ਕਿੱਤਾ ਖੇਤੀਬਾੜੀ, ਉਹਦੇ ਨਾਲ ਜੁੜਿਆ ਹੋਇਆ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਬਹੁਤ ਲੰਮੇ ਸਮੇਂ ਤੋਂ ਇਹ ਮੇਲਾ ਲਾਇਆ ਜਾਂਦਾ, ਜਿਹਦੇ 'ਚੋਂ ਸਾਡੇ ਕਿਸਾਨ ਭਰਾਵਾਂ ਨੂੰ ਬਹੁਤ ਸਾਰੀ ਜਾਣਕਾਰੀ ਮਿਲਦੀ ਹੈ। ਬਹੁਤ ਸਾਰੇ ਜਿਹੜੇ ਨਵੀਂ ਟਕਨੀਕ ਦੀਆਂ ਗੱਲਾਂ ਹੋਣ ਲੱਗ ਗਈਆਂ, ਉਹ ਇੱਥੇ ਇਕਵਿਪਮੈਂਟ ਵਗੈਰਾ ਉਹ ਲੈ ਕੇ ਨੁਮਾਇਸ਼ ਲਾਉਂਦੇ, ਉਹਨਾਂ ਨੂੰ ਵੀ ਦੇਖਦੇ ਆ, ਨਵੇਂ ਨਵੇਂ ਬੀਜ, ਨਵੀਂ ਖੇਤੀ ਉਹਨੂੰ ਕਰਨ ਵਾਸਤੇ ਆਉਂਦੇ ਆ। ਇਸ ਲਈ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਅੱਜ ਮੈਨੂੰ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਇਸ ਮੇਲੇ ਨੂੰ ਸ਼ੁਰੂਆਤ ਕਰਨ ਦਾ ਮੌਕਾ ਮਿਲਿਆ, ਮੇਰੇ ਲਈ ਵੀ ਵਡਭਾਗਾ ਹੈ। ਸੋ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ।
ਸਰ, ਝੋਨੇ ਦੀ ਪਰਾਲੀ ਨੂੰ ਨਾ ਸਾੜਨ ਵਾਸਤੇ ਗੱਲ ਕੀਤੀ ਹੈ, ਝੋਨੇ ਦੀ ਪਰਾਲੀ ਨੂੰ ਨਾ ਸਾੜਨ ਵਾਸਤੇ ਵੀ ਅਪੀਲ ਕੀਤੀ ਹੈ ਕਿਸਾਨਾਂ ਨੂੰ, ਕਿਸ ਤਰ੍ਹਾਂ ਦੇਖਦੇ ਹੋ ਸਰ?
ਵੇਖੋ ਜੀ, ਸਾਡਾ punjab ਹੈ, ਇਹਦਾ ਵਾਤਾਵਰਨ ਅਸੀਂ ਕਿਉਂ ਗੰਧਲਾ ਕਰੀਏ? ਠੀਕ ਹੈ, ਲੋੜ ਹੈ ਸਾਨੂੰ ਖੇਤੀ ਦੀ, ਸਾਡੀ ਪੇਟ ਨਾਲ ਜੁੜੀ ਹੋਈ ਹੈ, ਅਸੀਂ ਦੇਸ਼ ਦੀ ਭੁੱਖ ਵੀ ਦੂਰ ਕਰਦੇ ਹਾਂ। ਜਿਹੜੀ ਝੋਨਾ ਖੇਤੀ ਜਿਹੜੀ ਲਾਹੇਵੰਦ ਹੋ ਚੱਲੀ ਔਰ ਉਹ ਜ਼ਿਆਦਾ ਹੁਣ punjab ਵਿੱਚ ਬੀਜੀ ਜਾਂਦੀ ਹੈ, ਹਾਲਾਂਕਿ ਸਾਨੂੰ ਬਹੁਤ ਪਾਣੀ ਦਾ ਫਿਕਰ ਹੋਇਆ। ਉਹਦੇ ਲਈ ਕਈ ਜਿਵੇਂ ਉਹਦੀਆਂ ਨਸਲਾਂ ਵੀ ਇਹੋ ਜਿਹੀਆਂ ਵੀ ਜਿਹੜੀਆਂ ਘੱਟ ਪਾਣੀ ਲੈਣ, ਘੱਟ ਸਮਾਂ ਲੈਣ, ਉਸ ਬਾਰੇ ਇਹ ਵੀ ਖਿਆਲ ਕੀਤਾ ਗਿਆ। ਉਹਦਾ ਜਿਹੜਾ ਪਰਾਲੀ ਵਗੈਰਾ, ਕਿਉਂਕਿ ਜੇ ਫਸਲ ਹੋਊਗੀ ਤਾਂ ਰਹਿੰਦ ਖੂੰਹਦ ਵੀ ਬਣੂਗੀ, ਉਹਦੀ ਬਹੁਤੀ ਚਰਚਾ punjab ਦੇ ਨਾਂ 'ਤੇ ਲੱਗ ਜਾਂਦੀ ਹੈ ਵੀ punjab ਵੱਲੋਂ ਪਰਾਲੀ ਦਾ ਧੂੰਆਂ ਆਉਂਦਾ। ਉਸ ਨੂੰ ਸੰਭਾਲਣ ਦੇ ਲਈ, ਉਹਦਾ ਪ੍ਰਬੰਧ ਕਰਨ ਦੇ ਲਈ punjab ਸਰਕਾਰ, ਸੈਂਟਰ ਸਰਕਾਰ ਵੀ ਉਹਦੇ ਵਿੱਚ ਹਿੱਸਾ ਪਾਉਂਦੀ ਹੈ। ਪਿਛਲੀ ਵਾਰ 350 ਕਰੋੜ ਰੁਪਈਆ ਇਹ ਜਿਹੜੇ ਵਧੀਆ ਮਸ਼ੀਨਰੀ ਦਿੱਤੀ ਗਈ ਸੀ। ਐਤਕੀ ਵੀ 20,000 ਅਰਜ਼ੀਆਂ ਆਈਆਂ, ਉਹਨਾਂ ਲਈ ਐਤਕੀ ਵੀ ਦੇ ਰਹੇ ਆ। ਪਿਛਲੇ ਸਾਲ ਬਹੁਤ ਸਾਰਾ ਵੱਡਾ ਕੰਟਰੋਲ ਕਰ ਲਿਆ ਸੀ, ਉਹਦੇ ਨਾਲੋਂ ਅਸੀਂ ਅੱਗੇ ਹੋਰ ਵੱਧ ਜਾਂਗੇ, ਸਫਲ ਹੋਵਾਂਗੇ।
ਤੇ
punjab ਦੇ
ਕੇਜਰੀਵਾਲ ਸਾਹਿਬ ਨੂੰ ਅੱਜ ਜ਼ਮਾਨਤ ਮਿਲੀ, ਉਹਦੇ ਬਾਰੇ ਕੀ ਕਹਿਣਾ ਹੈ?
ਕੇਜਰੀਵਾਲ ਸਾਹਿਬ ਜ਼ਮਾਨਤ 177 ਦਿਨਾਂ ਬਾਅਦ ਬਾਹਰ ਆ ਰਹੇ ਨੇ,
ਸੁਪਰੀਮ ਕੋਰਟ ਨੇ
ਆਪਾਂ ਮੇਲੇ ਦੀ ਗੱਲ ਕਰ ਲਈਏ ਤਾਂ ਵਧੀਆ ਗੱਲ ਹੈ।
ਨਹੀਂ, ਉਹਦੇ ਬਾਰੇ ਵੀ ਦੱਸੋ।
ਉਸ ਤੋਂ ਉੱਪਰ ਕਮੈਂਟ
ਤੁਸੀਂ ਮੰਤਰੀ
ਤੋ ਹੈ ਜੀ,
ਕਰਨਾ ਚਾਹੋਗੇ ਕੀ ਕਿਹੋ ਜਿਹਾ ਸਮਝਦੇ ਹੋ? ਕਾਫੀ ਦਿਨਾਂ ਤੋਂ ਵੱਡੀ ਰਾਹਤ ਮਿਲੀ ਹੈ।
ਅੰਦਰ ਸੇ
ਮੈਨੂੰ ਦੱਸਿਓ ਕਿ ਵੇਖੋ ਜੀ, ਸਾਡੇ ਸੁਪਰੀਮੋ ਨੇ, ਜਿਨ੍ਹਾਂ ਨੇ ਬਹੁਤ ਵੱਡਾ ਅੰਦੋਲਨ ਕਰਕੇ, ਸੱਚ ਦੀ ਲੜਾਈ ਲੜ ਕੇ ਲੋਕਾਂ ਵਿੱਚ ਨਵੀਂ ਪਿਰਤ ਪਾਈ, ਨਵੀਂ ਦਿਸ਼ਾ ਦਿੱਤੀ, ਨਵਾਂ ਦਿਸ਼ਾ ਵਿਖਾਈ, ਇਸ ਦੇਸ਼ ਦੀ ਦਸ਼ਾ ਬਦਲਣ ਦੇ ਲਈ ਜ਼ੋਰ ਲਾਇਆ।
ਕੇਜਰੀਵਾਲ ਸਾਹਿਬ ਨੂੰ ਅੱਜ ਜ਼ਮਾਨਤ ਮਿਲੀ ਹੈ ਸੁਪਰੀਮ।
ਉਹਨਾਂ ਨੂੰ ਬੜੇ ਲੰਮੇ ਸਮੇਂ ਤੋਂ ਮੋਦੀ ਦੀ ਸਰਕਾਰ ਜਿਹੜੀ ਤਾਨਾਸ਼ਾਹ ਦੇ ਤੌਰ ਤੇ ਕੰਮ ਕਰਦੀ ਹੈ, ਉਹ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਜੇ ਕੋਈ ਗੱਲ ਸਬੂਤ ਤਾਂ ਲਿਆਉਣਾ, ਉਹਦੇ ਵਿੱਚ ਵੈਸੇ ਹੀ ਉਹਨਾਂ ਨੂੰ ਉਲਝਾਈ ਬੈਠੇ ਸੀ, ਉਹਨਾਂ ਦੀ ਜ਼ਮਾਨਤ ਮਿਲੀ ਹੈ। ਸਾਡੇ ਸਾਰਿਆਂ ਲਈ ਬਹੁਤ ਖੁਸ਼ੀ ਦੀ ਗੱਲ ਹੈ। ਜਦੋਂ ਆਉਣਗੇ ਪਾਰਟੀ ਦੇ ਵਰਕਰਾਂ 'ਚ ਔਰ ਲੋਕਾਂ ਵਿੱਚ ਵੀ ਬਹੁਤ ਵੱਡਾ ਹੌਸਲਾ ਤੇ ਉਤਸ਼ਾਹ ਪਾਇਆ ਜਾਊ।
ਪੰਜਾਬ ਦੇ ਕਿਸਾਨ ਤਿਆਰ ਹੈ ਝੋਨੇ ਦੀ ਫਸਲ ਨਾ ਬੀਜਣ, ਲੇਕਿਨ ਕਹਿੰਦੇ ਪੰਜਾਬ ਸਰਕਾਰ ਅਗਰ ਉਹਨਾਂ ਨੂੰ ਦੂਜੀ ਫਸਲਾਂ ਵਾਸਤੇ ਉਹਨਾਂ ਨੂੰ ਸਬਸਿਡੀ ਦੇਣ ਤਾਂ ਪੰਜਾਬ ਦੇ ਕਿਸਾਨ ਝੋਨੇ ਦੀ ਫਸਲ ਨਹੀਂ ਬੀਜ ਸਕਦੇ, ਦੂਜੀ ਫਸਲਾਂ ਲੈ ਸਕਦੇ।
ਤੁਸੀਂ ਮੇਰੀ ਵੀ ਰੋਜ਼ ਕਿਸਾਨਾਂ ਨਾਲ ਗੱਲ ਹੁੰਦੀ ਹੈ, ਮੈਂ ਕੋਈ ਬਹੁਤਾ ਵੱਡਾ ਜਾਂ ਕਿਸੇ ਪਾਸਿਓਂ ਆਇਆ ਨਹੀਂ, ਮੈਂ ਆਮ ਸਧਾਰਨ ਜਿਹਾ ਜ਼ਿਮੀਂਦਾਰ ਹਾਂ। ਅਸੀਂ ਸਾਰੇ ਹੀ ਚਾਹੁੰਦੇ ਹਾਂ ਕਿ ਕੋਈ ਨਾ ਕੋਈ ਉਹੋ ਜਿਹੀ ਫਸਲ ਬੀਜਣ ਲੱਗ ਜਾਈਏ ਜਿਹਦੇ ਨਾਲ ਸਾਨੂੰ ਝੋਨੇ ਦਾ ਖਹਿੜਾ ਛੁਡਾ ਸਕੀਏ। ਉਹਦੇ 'ਚ ਪੰਜਾਬ ਸਰਕਾਰ ਉਹ ਵੀ ਲੱਗੀ ਹੋਈ ਹੈ ਔਰ ਸਾਨੂੰ ਦਿੱਲੀ ਵੱਲੋਂ ਵੀ, ਸੈਂਟਰ ਗੌਰਮੈਂਟ ਵੱਲੋਂ ਵੀ ਇਹ ਜਿਹੜਾ 7000 ਪਰ ਏਕੜ ਕਿਹਾ ਗਿਆ, ਔਰ 7000 ਨਾਲ ਘਰ ਪੂਰਾ ਨਹੀਂ ਹੁੰਦਾ ਸੀ। ਸੋਚ ਰਹੇ ਹਾਂ ਵੀ ਇਹਦੀ ਕਿਵੇਂ ਨਾ ਕਿਵੇਂ ਜਿਹੜੀ ਸੌਖੀ ਖੇਤੀ ਤੇ ਮੁਨਾਫੇ ਵਾਲੀ ਕੀਤੀ ਜਾਵੇ, ਜਿੱਥੇ ਸਾਡਾ ਪਾਣੀ ਵੀ ਬਚ ਸਕੇ। ਸਾਡਾ ਪੰਜਾਬ ਹੈ, ਸਾਰੇ ਪੰਜਾਬੀਆਂ ਦਾ ਪੰਜਾਬ ਹੈ, ਅਸੀਂ ਪੰਜਾਬ ਬਚਾਉਣਾ।
ਖੇਤੀਬਾੜੀ ਦੇ ਜਿਹੜੇ ਅਧਿਆਪਕ ਨੇ ਉਹ ਧਰਨੇ ਤੇ ਬੈਠੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅੰਮ੍ਰਿਤਪਾਲ ਦੇ ਸਮਰਥਕਾਂ ਤੇ ਰਿਸ਼ਤੇਦਾਰਾਂ ਤੇ ਰੇਡ ਹੋਈ ਹੈ ਐਨਆਈਏ ਦੀ, ਤੁਹਾਨੂੰ ਕੀ ਲੱਗਦਾ ਹੈ?
ਬੜਾ ਲੰਮਾ ਹੈ ਜੀ।
ਜਿਹੜੇ ਖੇਤੀਬਾੜੀ ਦੇ ਇੱਥੇ ਕੰਮ ਕਰਨ ਵਾਲੇ ਅਧਿਆਪਕ ਨੇ, ਸਾਇੰਸਦਾਨ ਨੇ, ਉਹ ਧਰਨੇ ਤੇ ਬੈਠੇ ਨੇ, ਉਹਦੇ ਬਾਰੇ ਕੀ?
ਮੈਨੂੰ ਇੱਕ ਡੈਪੂਟੇਸ਼ਨ ਮਿਲ ਕੇ ਗਿਆ ਸੀ, ਮੈਂ ਉਹਨਾਂ ਦੀ ਗੱਲਬਾਤ ਸੁਣ ਕੇ ਸਰਟੀਫਾਈ ਕਰੀ ਹੈ।
ਅੰਮ੍ਰਿਤਪਾਲ ਦੇ ਰਿਸ਼ਤੇਦਾਰਾਂ ਤੇ ਰੇਡ ਹੋਈ ਹੈ ਐਨਆਈਏ, ਤੁਹਾਡਾ ਕੀ ਲੱਗਦਾ ਹੈ?
ਜੇ ਕੋਈ ਹੋਰ ਵੀ ਹੋਵੇ ਮੈਨੂੰ ਦੱਸ ਦੇਣਗੇ। ਜੇ ਕਿਸੇ ਨੂੰ ਵੀ ਸਮੱਸਿਆ ਹੋਵੇ, ਦੱਸਣ ਨਾਲ ਹੀ, ਗੱਲ ਨਾਲ ਹੀ ਮਸਲੇ ਹੱਲ ਹੋਇਆ ਕਰਦੇ।
ਜਿਹੜੇ ਅੰਮ੍ਰਿਤ
ਹਾਂਜੀ ਜੀ, ਕੀ ਕਹਿਣਾ ਚਾਹੋਗੇ ਜਿਹੜਾ ਮੇਲਾ ਲੱਗਿਆ 2 ਦਿਨ ਦਾ ਕਿਸਾਨ ਮੇਲਾ?
ਤੇ ਸੁੱਖਾ ਸਿੰਘ ਜੀ। ਤੇ ਹਾਂ, ਉਹਦੇ ਜੀ 826 ਦਾ ਬੀਜ ਸੀ ਤੇ 824 ਦਾ, ਤੇ ਉੱਥੋਂ ਵੇਖ ਕੇ ਤੇ ਬਾਅਦ ਦੇ ਵਿੱਚ ਫਿਰ ਅਸੀਂ ਬਰਾੜ ਵਾਲਿਆਂ ਦੇ ਆਏ ਹਾਂ।
ਜੀ ਜੀ ਜੀ
ਬਰਾੜ ਵਾਲਿਆਂ ਦੇ ਆ ਕੇ ਵੇਖਿਆ, ਪੁੱਛਿਆ, ਸਾਰਾ ਪੁੱਛਗਿੱਛ ਕੀਤੀ ਏ, ਉਹਨਾਂ ਨੇ ਬੀਜ ਦੀ ਇਹਦੀ ਸਿਫਤ ਕੀਤੀ ਏ ਤੇ ਉਹ ਅਸੀਂ ਨਵਾਂ ਬੀਜ ਲੈ ਕੇ ਚੱਲੇ ਹਾਂ।
ਜੀ।
ਤੇ ਹਾਂਜੀ, ਕਣਕ ਬਹੁਤ ਸੋਹਣੀ।
ਲੱਗਦਾ ਵੀ ਝਾੜ ਵਧੀਆ ਨਿਕਲੇਗਾ?
ਯੂਨੀਵਰਸਿਟੀ 'ਚ ਵੀ ਲੈ ਕੇ ਜਾਂਦੇ ਹਾਂ ਤੇ ਇੱਥੋਂ ਵੀ ਅਸੀਂ ਲੈ ਕੇ ਜਾਂਦੇ ਹਾਂ।
ਠੀਕ ਹੈ।
ਹਾਂਜੀ, ਅਸੀਂ ਜੀ ਜੀਰੇ ਦੇ ਕੋਲ ਅਲੀਪੁਰ ਪਿੰਡ ਹੈ।
ਕਿਹੜੀ ਜਗ੍ਹਾ ਤੋਂ ਆਏ ਹੋ? ਸਰ, ਕੀ ਨਾਮ ਹੈ ਪਹਿਲਾਂ ਤਾਂ?
ਮੇਰਾ ਨਾਮ ਹਰਵਿੰਦਰ ਸਿੰਘ ਬਰਾੜ ਜੀ, ਬਰਾੜ ਸੀਡ MD।
Sir, ਇਸ ਵਾਰ 13-14 ਦਾ ਮੇਲਾ ਲੱਗਿਆ, ਕੀ ਕਹਿਣਾ ਚਾਹੋਗੇ ਇਹਦਾ?
ਹਾਂਜੀ, ਮੇਲੇ 'ਤੇ ਜੀ ਇਸ ਸਾਲ ਅਸੀਂ ਦਿੱਲੀ ਯੂਨੀਵਰਸਿਟੀ ਵੱਲੋਂ ਪਾਸ HD 3386 variety ਲਿਆ ਰਹੇ ਹਾਂ ਜੀ, ਜਿਹੜੀ ਕਿ ਹੁਣ ਤੱਕ ਜਿੰਨੀਆਂ ਵੀ ਕਿਸਮਾਂ ਆਈਆਂ ਕਣਕ ਦੀਆਂ, ਉਹਨਾਂ ਸਾਰਿਆਂ ਨਾਲੋਂ ਵੱਧ ਝਾੜ ਹੈ ਜੀ।
ਜੀ।
ਹਾਂ,
ਤੇ ਸਰ, ਇਸ ਵਾਰ ਖਾਦ ਦੀ ਜ਼ਿਆਦਾਤਰ ਦਿੱਕਤ ਆ ਰਹੀ ਹੈ, ਉਹਦੇ ਕੀ ਕਹਿਣਾ ਚਾਹੋਗੇ?
ਖਾਦ ਦਾ ਸਰ ਸਾਡਾ ਕੰਮ ਨਹੀਂ, ਸਾਡਾ ਸਿਰਫ ਬੀਆਂ ਦਾ ਕੰਮ ਹੈ ਜੀ।
ਨਹੀਂ ਨਹੀਂ, ਵੈਸੇ ਕੋਈ
ਵੈਸੇ ਦੇਖੋ, ਸੋਲਵ ਆਊਟ ਕਰਨੀ ਚਾਹੀਦੀ ਹੈ ਪੰਜਾਬ ਗੌਰਮੈਂਟ ਨੂੰ ਜੀ, ਇਹ ਤਾਂ ਜ਼ਰੂਰੀ ਹੈ ਜੀ।
ਤੇ ਉਹਨਾਂ ਨੂੰ ਅਪੀਲ ਕਰਨਾ ਚਾਹੋਗੇ ਤੁਸੀਂ ਸਰਕਾਰ ਨੂੰ?
ਹਾਂ, ਮੈਂ ਸਰਕਾਰ ਨੂੰ ਇਹੀ ਅਪੀਲ ਕਰੂੰਗਾ ਵੀ DAP ਦਾ ਪ੍ਰਬੰਧ ਛੇਤੀ ਤੋਂ ਛੇਤੀ, ਕਿਉਂਕਿ ਫਸਲ ਸਿਰ 'ਤੇ ਖੜ੍ਹੀ ਹੈ ਜੀ ਅਗਲੀ, ਅਤੇ ਕਰ ਦੇਣਾ ਚਾਹੀਦਾ ਹੈ।
ਜੀ। ਹੋਰ ਉਸ ਤੋਂ ਇਲਾਵਾ ਬੀਜ ਤੋਂ ਇਲਾਵਾ ਕਿਹੜਾ ਬੀਜ ਨਵਾਂ ਆਇਆ ਕੋਈ?
ਬਾਕੀ ਬਰਸੀਮ ਦਾ ਹਾੜੂ ਬਰਸੀਮ ਹੈ ਜੀ ਸਾਡੇ ਕੋਲ, ਚਾਰਿਆਂ ਦੇ ਬਹੁਤ ਵਧੀਆ ਬੀਜ ਹੈ ਜੀ, ਅਤੇ ਹਰ ਤਰ੍ਹਾਂ ਦੀਆਂ ਚੰਗੀਆਂ ਨਵੀਆਂ ਜਿੰਨੀਆਂ ਵੀ ਨਵੀਆਂ ਕਿਸਮਾਂ ਆਈਆਂ ਸਾਰੀਆਂ ਸਾਡੇ ਕੋਲ ਹੈਗੀਆਂ, ਸਬਜ਼ੀਆਂ ਦੇ ਬੀਜ ਹੈ।
ਜੀ। ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਕਿਸਾਨਾਂ ਨੂੰ ਮੈਂ ਇਹ ਕਹਿੰਦਾ ਵੀ ਹਰ ਸਾਲ ਭਾਵੇਂ ਇੱਕ ਕਨਾਲ ਦਾ ਬੀਜ ਬੀਜੋ, ਨਵੀਂ ਵੈਰਾਈਟੀ ਜ਼ਰੂਰ ਬੀਜਿਆ ਕਰੋ, ਕਿਉਂਕਿ ਜਿੰਨੀ ਦੇਰ ਬੀਜਦੇ ਨਹੀਂ ਉਨੀ ਦੇਰ ਨਹੀਂ ਆਪਾਂ ਨੂੰ ਪਤਾ ਲੱਗਣਾ। ਇਸ ਝਾੜ ਵੱਧਦਾ ਜੀ ਅਗਲੇ, ਨਾਲੇ ਬੀਜ ਤਿਆਰ ਹੋ ਜਾਂਦਾ ਆਪਦਾ, ਨਾਲੇ ਕਰੋਪ ਦਾ ਪਤਾ ਲੱਗ ਜਾਂਦਾ ਹੈ।
ਉਹਦੇ ਨਾਲ ਝਾੜ ਵੱਧਦਾ ਵੀ ਘਟਦਾ ਜਿੰਨਾ ਵੀ ਚੀਜ਼ ਦਾ। ਜੀ। ਠੀਕ ਹੈ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕੀ ਨਾਮ ਹੈ ਪਹਿਲਾਂ ਤਾਂ?
ਗੁਰਚਰਨ ਸਿੰਘ ਢੱਟ ਜੀ, ਮੁੱਲਾਂਪੁਰ ਤੋਂ।
ਜੀ, ਕਿਹੜੀ ਜਗ੍ਹਾ ਤੋਂ?
ਮੁੱਲਾਂਪੁਰ ਸਾਨੂੰ ਸ਼ਹਿਰ ਪੈਂਦਾ, ਲੁਧਿਆਣਾ ਜ਼ਿਲ੍ਹਾ ਵਾ।
ਜੀ, ਕੀ ਕਹਿਣਾ ਚਾਹੋਗੇ, ਕਿਹੜੀ ਜਗ੍ਹਾ ਤੇ ਆਏ ਹੋ?
ਅਸੀਂ ਜੀ ਯੂਨੀਵਰਸਿਟੀ ਦੇ ਮੇਲੇ ਤੇ ਆਏ ਹਾਂ।
ਜੀ, 2 ਦਿਨ ਦਾ ਮੇਲਾ।
ਹਾਂ, 2 ਦਿਨ ਦਾ ਮੇਲਾ ਜੀ। ਅਸੀਂ ਮਿੰਨੀ ਮੈਚਰ ਲਿਆ, ਸੰਦ ਦੇਖਿਆ, ਹੋਰ ਪ੍ਰੋਜੈਕਟ ਦੇਖਿਆ ਤਕੜੇ, ਤੇ ਕੁਛ ਹੋਰ ਇੱਧਰ ਦੇਖਦੇ ਆਉਂਦੇ ਆ ਜਿਉਂ ਜਿਉਂ ਦਿਸੀ ਜਾਣਾ। ਬਹੁਤ ਵਧੀਆ। ਹਲੇ ਗਾਹਾਂ ਜਾਣਾ ਜੀ, ਉਹ ਅੰਦਰ ਉੱਥੇ ਹਲੇ ਪਹੁੰਚਣਾ ਵਾ।
ਤੇ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਇਸ ਦੇ ਉਪਰਾਲੇ?
ਸਰਕਾਰ ਨੂੰ ਜੀ ਬਹੁਤ ਵਧੀਆ ਕੰਮ ਕੀਤਾ, ਮੇਲੇ ਲੱਗਣੇ ਚਾਹੀਦੇ, ਜਾਗਰਤ ਹੋਣੀ ਚਾਹੀਦੀ ਆ।
ਜੀ, ਤੇ ਕੋਈ ਨਵੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ?
ਹਾਂਜੀ, ਨਵੀਆਂ ਚੀਜ਼ਾਂ ਜਿਵੇਂ ਕੋਈ ਨਵੀਂ ਮਸ਼ੀਨਰੀ ਆ ਗਈ, ਕੰਬਾਈਨਾਂ ਨਵੀਆਂ ਆ ਗਈਆਂ, ਵਿੱਚ ਸੋਧ ਕਰਤੀ, ਟਰੈਕਟਰ ਆ ਗਏ, ਉਹਨਾਂ ਦੇ ਵਿੱਚ ਬਹੁਤ ਫਰਕ ਆ।
ਲੱਗਦਾ ਜ਼ਿਮੀਂਦਾਰਾਂ ਨੂੰ ਫਾਇਦਾ ਹੋਊਗਾ ਇਹ?
ਹਾਂਜੀ, ਫਾਇਦਾ ਹੋਊਗਾ। ਨਵੀਂ ਤੋਂ ਨਵੀਂ ਆਈਟਮ ਆਉਂਦੀ ਆ, ਉਹਦੇ ਤੋਂ ਜਾਣਕਾਰ ਹੋ ਜਾਂਦੀ ਆ।
ਜੀ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਇੰਦਰਜੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਜ਼ਿਲ੍ਹਾ ਮੋਗਾ, ਪਿੰਡ ਬਲਖੰਡੀ ਤੋਂ ਆਏ ਹਾਂ ਜੀ।
ਕਿਹੜੀ ਜਗ੍ਹਾ ਆਏ ਹੋ ਇਸ ਟਾਈਮ?
ਅਸੀਂ ਲੁਧਿਆਣਾ PAU university.
ਮੇਲਾ ਲੱਗਿਆ 2 ਦਿਨ ਦਾ, ਪਹਿਲਾਂ ਤਾਂ ਦੱਸੋ ਮੇਲਾ ਕਿਸ ਤਰ੍ਹਾਂ ਦਾ ਲੱਗਿਆ?
ਮੇਲਾ ਬਹੁਤ ਵਧੀਆ ਲੱਗਾ ਜੀ। ਇਹੋ ਜਿਹੇ ਹੋਰ ਉਪਰਾਲੇ ਵੀ ਹੋਣੇ ਚਾਹੀਦੇ, ਹਰੇਕ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਇਹੋ ਜਿਹੇ ਮੇਲੇ ਲੱਗਣੇ ਚਾਹੀਦੇ, ਕਿਸਾਨਾਂ ਨੂੰ ਸੂਚਿਤ ਕੀਤਾ ਜਾ ਸਕੇ, ਜਾਣਕਾਰੀਆਂ ਵਧੀਆ ਮਿਲ ਸਕਣ।
ਜੀ, ਦਾਣੇ ਵਗੈਰਾ ਦੇਖ ਕੇ ਕੀ ਦੇਖਣ ਨੂੰ ਮਿਲਿਆ?
ਦਾਣੇ ਤੇ ਵਧੀਆ ਨੌਲੇਜ ਪਤਾ ਲੱਗਦਾ, ਨਵੇਂ ਨਵੇਂ ਬੀਜਾਂ ਬਾਰੇ ਪਤਾ ਲੱਗਦਾ, ਬਾਕੀ ਜੋ ਉਹਨਾਂ ਜਿਹੜੀ ਮਸ਼ੀਨਰੀ ਬਾਰੇ ਪਤਾ ਲੱਗਦਾ, ਜੋ ਨਵੀਂ ਟੈਕਨੋਲੋਜੀ ਆ ਰਹੀ ਆ ਉਹਦੇ ਬਾਰੇ ਸਾਰੇ ਪਤਾ ਲੱਗਦਾ ਹੈ।
ਮਸ਼ੀਨਰੀ ਦੇਖੀ ਆ?
ਹਾਂਜੀ, ਮਸ਼ੀਨਰੀ ਦੇਖ ਰਹੇ, ਦੇਖੀ ਵੀ, ਦੇਖ ਵੀ ਰਹੇ ਆ ਜੀ।
ਵਧੀਆ ਕੋਈ ਆਇਆ, ਕੋਈ ਨਵੀਂ ਚੀਜ਼ ਆਈ?
ਨਵੀਂ ਚੀਜ਼ ਬਹੁਤ ਵਧੀਆ ਆ ਰਹੀ ਹੈ ਹੁਣ, ਬੂਮ ਜਿਵੇਂ ਨਵਾਂ ਸਪਰੇਅ ਵਾਲਾ ਆ ਰਿਹਾ, ਉਹ ਵੀ ਬਹੁਤ ਵਧੀਆ ਚੀਜ਼ ਹੈ ਜੀ। ਬਾਕੀ ਜਿਵੇਂ ਖਾਦ, ਨਵੇਂ ਬੀਜ ਆ ਰਹੇ ਆ, ਬਾਕੀ ਸਭ ਕੁਝ ਵਧੀਆ ਆ ਰਿਹਾ।
ਜਿਵੇਂ ਖਾਦ ਦੀ ਪਿੱਛੇ ਜੇ ਕਹਿ ਰਹੇ ਸੀ ਇਸ ਵਾਰ ਆ ਨਹੀਂ ਰਹੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
DAP ਦੀ ਥੋੜੀ ਸ਼ਾਰਟੇਜ ਚੱਲ ਰਹੀ ਹਰੇਕ ਜ਼ਿਲ੍ਹੇ 'ਚ, ਪਰ ਮਿਲ ਵੀ ਰਹੀ ਥੋੜੀ ਥੋੜੀ, ਸ਼ਾਇਦ ਹੋ ਜੂ ਘੱਟ ਪੂਰੀ, ਪਰ ਅਜੇ ਉਸ ਹਿਸਾਬ ਨਾਲ ਨਹੀਂ ਆ ਰਹੀ ਜਿਸ ਹਿਸਾਬ ਨਾਲ ਲੋੜ ਹੈ DAP ਦੀ।
ਮੇਲੇ ਦਾ ਤੁਹਾਨੂੰ ਮਿਲਿਆ ਬੈਨੀਫਿਟ ਮਿਲ ਰਿਹਾ ਜੀ?
ਹਾਂ, ਮੇਲੇ ਦਾ ਹਾਂ ਮਿਲ ਰਿਹਾ ਬੈਨੀਫਿਟ ਜੀ, ਸਾਨੂੰ ਨੌਲੇਜ ਆ ਰਹੀ ਹੈ ਨਵੀਂ ਨਵੀਆਂ ਚੀਜ਼ਾਂ ਬਾਰੇ ਜੋ ਵੀ। Thank you ਜੀ, ਧੰਨਵਾਦ।